ਹਾ ਮੇਰਾ ਨਾਮ ਵਿਲੈਤ ਮੁਸੀ ਬੰਟੀਆ ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਨੈਸ਼ਨਲ ਕੋਆਰਡੀਨੇਟਰ ਹਾਂ ਅੱਜ ਅਸੀਂ ਐਸਐਸਪੀ ਦਿਆਤੀ ਦੇ ਕੋਲ ਪਹੁੰਚੇ ਹਾਂ ਪਿਛਲੇ ਕੁਝ ਸਮੇਂ ਤੋਂ ਇੱਕ ਗੁਰਪ੍ਰੀਤ ਨਾਂ ਚੀਮਾ ਨਾਂ ਦਾ ਬੰਦਾ ਜਿਹੜਾ ਸ਼ਾਰਪੁਰ ਤੋਂ ਆ ਉਹ ਪਰਬੀ ਉਸਮਸੀ ਜੀ ਬਾਰੇ ਉਹਨਾਂ ਦੇ ਜੀਵਨ ਬਾਰੇ ਜਨਮ ਬਾਰੇ ਪਵਿੱਤਰ ਬਾਈਬਲ ਦੇ ਵਿੱਚ ਵੱਖ-ਵੱਖ ਜਿਹੜੇ ਸਾਡੇ ਧਾਰਮਿਕ ਗੁਰੂ ਆ ਉਹਨਾਂ ਦੇ ਬਾਰੇ ਉਹ ਬਹੁਤ ਹੀ ਆਪਣੇ ਢੰਗ ਦੇ ਨਾਲ ਜੋ ਉਹਨੂੰ ਸਹੀ ਲੱਗਦਾ ਉਹ ਇੰਟਰਪ੍ਰੀਟ ਕਰਕੇ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ ਜਿਸ ਤਰ੍ਹਾਂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਇੰਟਰਪ੍ਰੀਟ ਨਹੀਂ ਕਰ ਸਕਦਾ ਜਿਸ ਤਰ੍ਹਾਂ ਮੈਂ ਭਗਵਤ ਗੀਤਾ ਨੂੰ ਇੰਟਰਪ੍ਰੀਟ ਨਹੀਂ ਕਰ ਸਕਦਾ ਕਿਉਂਕਿ ਮੈਨੂੰ ਉਹ ਗੱਲ ਕਿਉਂ ਕਹੀ ਗਈ ਉਹ ਜਗ੍ਹਾ ਦੇ ਵਿੱਚ ਜਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਕਿਉਂ ਲਿਖਿਆ ਗਿਆ ਮੈਂ ਉਹਦਾ ਲਹਿਜਾ ਨਹੀਂ ਸਮਝ ਸਕਦਾ ਇਸੇ ਤਰ੍ਹਾਂ ਪਵਿੱਤਰ ਬਾਈਬਲ ਦੇ ਵਿੱਚ ਜੇ ਕੁਝ ਲਿਖਿਆ ਗਿਆ ਵਾ ਉਹਦੇ ਲਹਿਜਾ ਕੀ ਸੀਗਾ ਉਹਦੇ ਬਾਰੇ ਕਿਉਂ ਉਹ ਗੱਲ ਲਿਖੀ ਗਈ ਉਹ ਇਹ ਕੋਈ ਦੂਸਰਾ ਬੰਦਾ ਸਾਡੇ ਧਰਮ ਤੋਂ ਇਲਾਵਾ ਜਾ ਕੇ ਉਹਦੇ ਬਾਰੇ ਗੱਲ ਨਹੀਂ ਕਰ ਸਕਦਾ ਸੋ ਮੈਂ ਮਹਿਸੂਸ ਕਰਦਾ ਵਾਂ ਕਿ ਅੱਜ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਸੈੱਟ ਹੋ ਗਿਆ ਵਾ ਇਦੇ ਵਿੱਚ ਏਜੰਸੀਆਂ ਕੰਮ ਕਰਦੀਆਂ ਵਾ ਕੋਈ ਇੱਕ ਸਮਾਂ ਸੀ ਜਦ ਸਿੱਖ ਭਾਈਚਾਰੇ ਦੇ ਖਿਲਾਫ ਇੱਕ ਸਿੱਖੀ ਦੇ ਖਿਲਾਫ ਇੱਕ ਮੂਵਮੈਂਟ ਚੱਲੀ ਤੇ ਬਹੁਤ ਸਾਰੇ ਦੰਗੇ ਹੋ ਗਏ 84 ਦੇ ਵਿੱਚ ਦੇਖੋ ਉਹਦੇ ਬਾਅਦ ਸਾਡੇ ਪੰਜਾਬ ਦੇ ਵਿੱਚ ਕਿੰਨਾ ਕੁਝ ਹੋਇਆ ਤੇ ਸਿੱਖੀ ਨੂੰ ਬਦਨਾਮ ਕੀਤਾ ਗਿਆ ਫਿਰ ਮੁਸਲਮਾਨ ਭਾਈਚਾਰੇ ਦੇ ਖਿਲਾਫ ਇੱਕ ਇੱਕ ਵਕਤ ਬਣਿਆ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਧ ਜੇ ਕੋਈ ਸੌਫਟ ਟਾਰਗੇਟ ਬਣਿਆ ਹੋਇਆ ਵਾ ਕਿ ਉਹ ਮੁਸੀਬਾਈਚਾਰਾ ਬਣਿਆ ਹੋਇਆ ਵਾ ਔਰ ਪੰਜਾਬ ਸਰਕਾਰ ਔਰ ਪ੍ਰਸ਼ਾਸਨ ਜਿਹੜਾ ਵਾ ਇਸ ਕੰਮ ਨੂੰ ਲੈ ਕੇ ਬਹੁਤ ਢਿੱਲਾ ਵਾ ਇਹ ਖੇਲ ਸਾਬਤ ਹੋਇਆ ਕਿਉਂਕਿ ਅਸੀਂ ਪਿਛਲੇ 2 ਸਾਲ ਤੋਂ ਹੀ ਇਹ ਮੰਗ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਮੁਸੀਬਾਈਚਾਰਾ ਭਾਈਚਾਰਾ ਜਿਹੜਾ ਉਹਨੂੰ ਸੌਫਟ ਟਾਰਗੇਟ ਕਰਕੇ ਮੁਸੀਬਾਈਚਾਰ ਦੇ ਖਿਲਾਫ ਇੱਕ ਗਿਣੀ ਮੱਥੀ ਸਾਜ਼ਿਸ਼ ਦੇ ਤਹਿਤ ਇਹ ਚੀਜ਼ਾਂ ਖਲਾਰੀਆਂ ਜਾ ਰਹੀਆਂ ਵਾ ਤਾਂ ਕਿ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ ਉਹ ਖਤਮ ਕਰ ਦਿੱਤੀ ਜਾਵੇ ਇੱਕ ਲੜਾਈ ਇੱਕ ਯੁੱਧ ਜਿਹੜਾ ਉਸ ਨੂੰ ਛੇੜ ਦਿੱਤਾ ਜਾਵੇ ਸੋ ਮੈਂ ਅੱਜ ਬੇਨਤੀ ਕਰਨਾ ਚਾਹੁੰਦਾ ਆਪ ਸਭ ਦੇ ਜਰੀਏ ਦੇ ਨਾਲ ਪੰਜਾਬ ਸਰਕਾਰ ਨੂੰ ਪ੍ਰਸ਼ਾਸਨ ਨੂੰ ਸ਼ਾਸਨ ਨੂੰ ਕਿ ਜਿਹੜੇ ਲੋਕ ਸਾਡੇ ਧਰਮ ਦੇ ਖਿਲਾਫ ਇੱਕ ਹਵਾ ਬਣਾ ਰਹੇ ਆ ਉਹਨਾਂ ਲੋਕਾਂ ਦੇ ਉੱਤੇ ਨਕੀਲ ਕੱਸੀ ਜਾਵੇ ਇਹਨਾਂ ਲੋਕਾਂ ਦੇ ਮੂੰਹ ਬੰਦ ਕੀਤੇ ਜਾਣ ਤਾਂ ਕਿ ਪੰਜਾਬ ਦੇ ਵਿੱਚ ਵਸਦਾ ਮੁਸੀਬਾਈ ਚਾਰਾ ਜਿਹੜਾ ਉਹ ਆਪਣੇ ਆਪ ਨੂੰ ਸੇਫ ਸਮਝੇ ਅੱਜ ਪੰਜਾਬ ਦੇ ਵਿੱਚ ਜਿਹੜਾ ਸਾਡਾ ਮਸੀਹ ਭਾਈਚਾਰਾ ਵਾ ਉਹ ਆਪਣੇ ਆਪ ਨੂੰ ਬਹੁਤ ਜ਼ਿਆਦਾ ਦੁੱਖ ਤਕਲੀਫ ਦੇ ਵਿੱਚ ਸਮਝ ਰਿਹਾ ਵਾ ਅਸੀਂ ਆਪਣੇ ਆਪ ਨੂੰ ਇਨਸਿਕਿਉਰ ਸਮਝ ਰਹੇ ਆ ਸੋ ਮੈਂ ਅੱਜ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਕਿ ਇਹ ਬੰਦਾ ਜਿਹੜਾ ਗੁਰਪ੍ਰੀਤ ਆ ਇਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕਰਕੇ ਇਸ ਬੰਦੇ ਨੂੰ ਅਰੈਸਟ ਕੀਤਾ ਜਾਵੇ ਤਾਂ ਕਿ ਜਿਹੜੇ ਦੂਸਰੇ ਵੀ ਹੋਰ ਵੀ ਬੋਲਦੇ ਆ ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਲੋਕ ਜਿਹੜੇ ਆ ਕਾਨੂੰਨੀ ਕਾਰਵਾਈ ਤੋਂ ਉਤਰਦੇ ਬਿਨ ਕੋ ਅਸੀਂ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਨ ਵਾਲੇ ਅਸੀਂ ਮਸੀਹ ਲੋਕ ਆ ਸ਼ਾਂਤੀ ਪਸੰਦ ਲੋਕ ਆ ਅਸੀਂ ਕਿਸੇ ਨਾਲ ਡਾਂਗ ਛੋਟਾ ਜਾਂ ਤਲਵਾਰਾਂ ਫੜ ਕੇ ਕੰਮ ਕਰਨ ਵਾਲੇ ਲੋਕ ਨਹੀਂ ਅਸੀਂ ਕਾਨੂੰਨ ਸਾਨੂੰ ਕਾਨੂੰਨ ਤੇ ਯਕੀਨ ਆ ਅਸੀਂ ਕਾਨੂੰਨ ਤੇ ਇਤਬਾਰ ਕਰਦੇ ਆ ਸਾਨੂੰ ਪਤਾ ਹੈ ਕਿ ਕਾਨੂੰਨ ਸਾਡੇ ਲਈ ਕੰਮ ਕਰੇਗਾ ਲੇਕਿਨ ਜਹੋਜੀ ਢਿੱਲੀ ਕਾਰਜਗਾਰੀ ਹਮੇਸ਼ਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰਹੀ ਆ ਉਹਦੇ ਕਰਕੇ ਜਿਹੜੇ ਲੋਕਾਂ ਦੇ ਮੂੰਹ ਵੱਧਦੇ ਆ ਇਹ ਲੋਕ ਜਿਹੜੇ ਆ ਸਾਨੂੰ ਟਾਰਗੇਟ ਕਰ ਰਹੇ ਆ ਸਰ ਕੱਲੇ ਅੰਮ੍ਰਿਤਸਰ ਧਮਨਕਟਲ ਤੇ ਆ ਜਾਂ ਕਿੱਦਾਂ ਅੱਜ ਹਾਂ ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਕੀਤਾ ਕਿਉਂਕਿ ਸਾਡੇ ਅਸੀਂ ਜੋ ਦੇਖਿਆ ਸੀਗਾ ਅੰਮ੍ਰਿਤਸਰ ਦੇ ਵਿੱਚ ਕੀਤਾ ਵਾ ਅ ਔਰ ਸਾਨੂੰ ਆਸ ਆ ਕਿ ਬੰਦਾ ਅਰੈਸਟ ਹੋਵੇਗਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਵੱਖ ਵੱਖ ਜਗ੍ਹਾ ਲੇਕਿਨ ਹਾਂ ਅਗਰ ਨਹੀਂ ਕਾਰਵਾਈ ਕਰਦੇ ਫਿਰ ਇਹ ਅਗਲਾ ਪ੍ਰੋਗਰਾਮ ਹੈ ਸਾਰੇ ਡਿਸਟ੍ਰਿਕਟ ਦੇ ਜ਼ਿਲ੍ਹਿਆਂ ਦੇ ਵਿੱਚ ਲਾਗੂ ਕਰਾਂਗੇ ਆਪਾਂ ਪ੍ਰੋਟੈਸਟਰ ਨੇ ਜਿਹੜੇ ਉਹ ਵੀ ਆਪਾਂ ਲਿਖਾਂਗੇ ਸੋ ਇਸ ਬੰਦੇ ਨੂੰ ਜਿਹੜੀ ਦੀ ਕਾਨੂੰਨੀ ਸਜ਼ਾ ਉਹ ਆਪਾਂ ਜ਼ਰੂਰ ਦਿਵਾਵਾਂਗੇ ਠੀਕ ਹੈ ਸਾਰਾ ਮੇਰੇ ਵੱਲ ਗਿਆਮ ਸੀ ਦੀ ਸੋ ਅੱਜ ਅਸੀਂ ਇੱਥੇ ਅੰਮ੍ਰਿਤਸਰ ਵਿਧਾਤੀ ਪੁਲ ਸਸਪੀ ਸਾਹਿਬ ਕੋ ਆਏ ਆ ਪਿਛਲੇ ਦਿਨਾਂ ਦੇ ਵਿੱਚ ਇੱਕ ਸ਼ਰਾਰਤੀ ਅਨਸਰ ਜਿਹਦਾ ਨਾਮ ਗੁਰਪ੍ਰੀਤ ਸਿੰਘ ਚੀਮਾ ਆਪਣੇ ਆਪ ਨੂੰ ਦੱਸਦਾ सादे सादे और मसीह भाईचारे बारे बहुत भदी शब्तावली वरत रहे हैं साढ़े परमेश्वर साडे मुक्तिदाता रहबर परम येशु मसीह शराबी दस रहे और पुत्र बैबल धर्म ग्रंथ उन्होंने दस रहे बिच अश्लील गल लिखिया गई वा जिन्हों सुन के पूरे देशों विदेशों के मसीह भाईचारे के हिरदे जड़े वरुंदे गए हैं अच्छ समुचा मसीह भाईचारा इतने पहुंचा वा असी एस एस पी साहब कंप्लेट दे के इस बदले के उपर ਦੋ ਸੌ ਪਚਾਨਵੇਂ a ਔਰ ਪੰਜਾਬ ਦਾ ਅਮਨ ਕਾਨੂੰਨ ਔਰ ਸ਼ਾਂਤੀ ਭੰਗ ਕਰਨ ਦਾ ਪਰਚਾ ਦਰਜ ਕਰਵਾਉਣ ਆਏ ਆ ਕਿਉਂਕਿ ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਨੇ ਭਾਈ ਭਾਈ ਸੋ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਦੀ ਸਾਡਾ ਸਿੱਖ ਭਾਈਚਾਰਾ ਵੱਸਦਾ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਆ ਜਿੰਨਾ ਸਤਿਕਾਰ ਅਸੀਂ ਪਵਿੱਤਰ ਬਾਈਬਲ ਦਾ ਕਰਦੇ ਆ ਉਹਨਾਂ ਸ੍ਰੀ ਗੁਰੂ ਸਾਹਿਬ ਕਰਦੇ ਆ ਉਹਨਾਂ ਭਗਵਤ ਗੀਤਾ ਜੀ ਦਾ ਕਰਦੇ ਆ ਰਮਾਇਣ ਦਾ ਕਰਦੇ ਆ ਕੁਰਾਨ ਸ਼ੀਰ ਦਾ ਕਰਦੇ ਆ ਸਿੱਖ ਸਾਡੇ ਵੱਡੇ ਭਰਾ ਨੇ ਮੁਸਲਮਾਨ ਭਾਈਚਾਰਾ ਸਾਡਾ ਬਣਾ ਭਾਈਚਾਰਾ ਵਾ ਸਿੱਖ ਭਾਈਚਾਰਾ ਬਣਾ ਭਾਈਚਾਰਾ ਮੁਸਲਮਾਨ ਭਾਈਚਾਰਾ ਹਿੰਦੂ ਭਾਈਚਾਰਾ ਵੈਲਮਿਕੀ ਭਾਈਚਾਰਾ ਸਿੱਖ ਇਕੱਠੇ ਮਿਲ ਕੇ ਪੂਰੇ ਸਮਾਜ ਦੇ ਵਿੱਚ ਰਹਿੰਦੇ ਆ ਸਾਡੇ ਵਪਾਰ ਸਾਂਝੇ ਆ ਸਾਡਾ ਮਰਨ ਜੀਨ ਸਾਂਝਾ ਵਾ ਮਗਰ ਕੁਛ ਇਦਾਂ ਦੇ ਸ਼ਿਕਾਰ ਤੇ ਅੰਸਰ ਜਦ ਨਿਆਂਗ ਸੰਗ ਬਾਰੇ ਦੇ ਵਿੱਚ ਆ ਕੇ ਮਸੀਹ ਭਾਈਚਾਰੇ ਬਾਰੇ ਜੋ ਮੂੰਹ ਚੋਂ ਹੁੰਦਾ ਇਹ ਬੰਦਾ ਰੋਜ਼ ਲਾਈਵ ਹੋ ਕੇ ਬੋਲਦਾ ਔਰ ਇਹਨੇ ਸਾਰੀਆਂ ਹਦਾ ਪਾਰ ਕਰਦੀਆਂ ਸਾਡੇ ਬਾਈਬਲ ਦੇ ਵਿੱਚ ਜਿਹੜੇ ਨਬੀ ਨੇ ਉਹਨਾਂ ਦੇ ਲਈ ਉਹਨਾਂ ਦੇ ਪਰਿਵਾਰ ਦੇ ਲਈ ਬਾਈਬਲ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਨੂੰ ਤੋੜ ਮੋੜ ਕੇ ਪੇਸ਼ ਕਰ ਰਿਹਾ ਔਰ ਪ੍ਰਭੂ ਯੇਸ਼ੂ ਮਸੀਹ ਦੇ ਬਾਰੇ ਬਹੁਤ ਭੱਦੀ ਸ਼ਬਦਾਂ ਵਾਲੀ ਵਰਤ ਰਿਹਾ ਜਿਹਨੂੰ ਸੁਣ ਕੇ ਮਸੀਹ ਭਾਈਚਾਰਾ ਪੂਰੇ ਰੋਸੇ ਆ ਅੱਜ ਅਸੀਂ ਇੱਥੇ ਕੰਪਲੀਟ ਲੈ ਕੇ ਐਸਐਸਪੀ ਸਾਹਿਬ ਕੋ ਆਏ ਆ ਔਰ ਸਾਨੂੰ ਯਕੀਨ ਹੈ ਵੀ ਕਾਨੂੰਨ ਇਹੋ ਜਿਹੇ ਬੰਦੇ ਦੇ ਜ਼ਰੂਰ ਕਾਨੂੰਨੀ ਕਾਰਵਾਈ ਕਰੇਗਾ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੀਆਂ ਮੀਡੀਆ ਪੰਜਾਬ ਦੇ ਡੀਜੀਪੀ ਸਾਹਿਬ ਦੇ ਨਾਲ ਹੋਈਆਂ ਭਗਵੰਤ ਮਾਨ ਜੀ ਨਾਲ ਹੋਈਆਂ ਸਾਡੇ ਸੀਐਮ ਸਾਹਿਬ ਦੇ ਨਾਲ ਹੋਈਆਂ ਔਰ ਉਹਨਾਂ ਨੇ ਕਿਹਾ ਤੁਸੀਂ ਸਾਰੇ ਉਹਨੇ ਵੀ ਸੁਣਿਆ ਹੋਵੇਗਾ ਵੀ ਜਿਹੜਾ ਵੀ ਕੋਈ ਹੇਟ ਸਪੀਚ ਕਰੇਗਾ ਕਿਸੇ ਧਰਮ ਦੇ ਖਿਲਾਫ ਬੋਲੇਗਾ ਉਤੇ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ ਅੱਜ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਸਾਰੇ ਧਰਮਾਂ ਦੇ ਲੋਕ ਇੱਥੇ ਆਏ ਨੇ ਸਿੱਖ ਭਰਾ ਵੀ ਸਾਡੇ ਇੱਥੇ ਪਹੁੰਚੇ ਨੇ ਹਿੰਦੂ ਭਰਾ ਵੀ ਪਹੁੰਚੇ ਨੇ ਸਾਡਾ ਵਾਲਮੀਕੀ ਭਾਈਚਾਰਾ ਵੀ ਪਹੁੰਚਿਆ ਨਸੀਬ ਭਾਈਚਾਰਾ ਵੀ ਪਹੁੰਚਿਆ ਇਹਨੂੰ ਲੈ ਕੇ ਪੂਰੇ ਭਾਈਚਾਰੇ ਦੇ ਵਿੱਚ ਬਹੁਤ ਰੋਸ਼ਾਇਆ ਔਰ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਤੁਹਾਡੇ ਮਾਧਿਅਮ ਨਾਲਾਈ ਵੀ ਇਹਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਹਰ ਉਸ ਮੇਰੇ ਭੈਣ ਭਰਾ ਨੂੰ ਜੋ ਆਪਸੀ ਭਾਈਚਾਰਕ ਇਨਸਾਨੀਅਤ ਵਿੱਚ ਅਸੀਂ ਵਿਸ਼ਵਾਸ ਰੱਖਦੇ ਆ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਇਹੋ ਜਿਹੇ ਬੰਦਿਆਂ ਤੇ ਨਕੇਲ ਕੱਸੀ ਜਾਵੇ ਇਕੱਠੇ ਹੋ ਕੇ ਅਸੀਂ ਕਾਰਵਾਈ ਕਰਾਈਏ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਭੀਮਰਾਓ ਮੇਂਕਰ ਸਾਹਿਬ ਦੀ ਮੂਰਤੀ ਨੂੰ ਕਿਦਾਂ ਤੋੜਿਆ ਗਿਆ ਸੰਵਿਧਾਨ ਨੂੰ ਕਿਦਾਂ ਸਾਰਿਆ ਗਿਆ ਮੈਂ ਸਮਝਦਾ ਸਾਰੇ ਸ਼ਰਾਰਤੀ ਅਨਸਰ ਨੇ ਜਿਹੜੇ ਅਜੇ ਕੰਮ ਕਰਦੇ ਨੇ ਜਿਹੜੇ ਸੰਵਿਧਾਨ ਨੂੰ ਪਸੰਦ ਨਹੀਂ ਕਰਦੇ ਉਹ ਲੋਕ ਕਦੀ ਕਿਸੇ ਧਰਮ ਦੇ ਖਿਲਾਫ ਬੋਲਦੇ ਨੇ ਕਦੀ ਸੰਵਿਧਾਨ ਨੂੰ ਨੁਕਸਾਨ ਪਹੁੰਚਾਉਂਦੇ ਨੇ ਕਦੀ ਸਾਡੇ ਰਹਿਬਰਾਂ ਦੇ ਖਿਲਾਫ ਬੋਲਦੇ ਨੇ ਔਰ ਮੈਂ ਚਾਹਨਾ ਬੇਨਵੇਂ ਐਸੀ ਇੱਕ ਕਾਰਵਾਈ ਕੀਤੀ ਜਾਵੇ ਐਸਾ ਕਾਨੂੰਨ ਲਾਗੂ ਕੀਤਾ ਜਾਵੇ ਵੀ ਐਦਾਂ ਦਾ ਕੰਮ ਕਰਨ ਤੋਂ ਪਹਿਲਾਂ ਇਹ 10 ਵਾਰੀ ਲੋਕ ਸੋਚਣ ਸੋ ਸਾਰੇ ਦਾ ਤੁਹਾਡਾ ਧੰਨਵਾਦ ਤੁਸੀਂ ਇੱਥੇ ਪਹੁੰਚੇ ਹੋ ਸਾਰਿਆਂ ਮੇਰੇ ਵੱਲੋਂ ਜੈ ਐਮ ਸੀ ਦੀ ਗੌਰ ਜੀ ਕੀ ਕਾਰਨ ਸਮਝਦੇ ਹੋ ਇਸ ਤਰ੍ਹਾਂ ਦੀਆਂ ਜਿਹੜੀਆਂ ਹੈ ਜਿਹੇ ਸਾਰੇ ਸ਼ਰਾਰਤੀ ਅਨਸਰ ਨੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਇਹ ਆਪਸੀ ਭਾਈਚਾਰਕ ਸਾਂਝ ਨੂੰ ਢਾਹ ਲਾਉਣਾ ਚਾਹੁੰਦੇ ਨੇ ਔਰ ਪੰਜਾਬ ਦੇ ਵਿੱਚ ਦੰਗੇ ਕਰਾਉਣਾ ਚਾਹੁੰਦੇ ਨੇ ਇਹ ਲੋਕ ਚਾਹੁੰਦੇ ਨਹੀਂ ਆ ਵੀ ਪੰਜਾਬ ਦੇ ਵਿੱਚ ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਪਿਆਰ ਦੇ ਨਾਲ ਰਹਿਣ ਇਹ ਲੋਕ ਚਾਹੁੰਦੇ ਨੇ ਵੀ ਇੱਥੇ ਦੰਗੇ ਹੋਣ ਇਹ ਆਪਸ ਵਿੱਚ ਲੜਨ ਮਰਨ ਲੋਗ ਮਗਰ ਇਹਨਾਂ ਦੀ ਮਨਸ਼ਾ ਕਦੀ ਵੀ ਜ਼ਿੰਦਗੀ 'ਚ ਅਸੀਂ ਪੂਰੀ ਨਹੀਂ ਹੋਣ ਦਵਾਵਾਂਗੇ ਅਸੀਂ ਸਾਰੇ ਇੱਕ ਮਾਨੇ ਆ ਮਗਰ ਜੇ ਇਦਾਂ ਦੇ ਲੋਕ ਨੇ ਉਹਨਾਂ ਦੇ ਬੰਦੀ ਕਾਨੂੰਨੀ ਉਹ ਕਾਰਵਾਈ ਜ਼ਰੂਰ ਕਰਵਾਈ ਜਾਏਗੀ ਔਰ ਤੁਹਾਡੇ ਮਾਦ ਮਰਾਈ ਮੈਂ ਉਸ ਸ਼ਿਵਾਰ ਤੋਂ ਹੀ ਅਨਸਰ ਨੂੰ ਦੱਸਿਆ ਜੋ ਨਾ ਵੀ ਤਗੜਾ ਹੋ ਰਿਹਾ ਹੁਣ ਤੈਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁਟਾਂਗੇ और तेरे मूँह के उपर तला लावे वर्गे शरारती लोग जिरा भी दिल करदा जो मर्जी अपना यूट्यूब खोलता फोन खोलता फेसबुक का लाइव हो गए जो मर्जी जो मुँह चाहता गंद मंदिर ब बगी जो मर्जी धर्म तो के खिलाफ ये कभी बर्दाश्त नहीं किया जाएगा और असं विश्वास करते जे समुचे मसीह भाईचारे हिरदे वरुंदे गए हैं प्रशासन जरूर मतलब पट्टीदार काम करेगा ਔਰ ਇੱਕ ਇੱਕ ਬੰਦ ਬਾਂਦੀ ਕਾਨੂੰਨੀ ਵਾਲੇ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਇਸਲਾਕੇ ਪਿੱਛੇ ਜਰੂਰ ਸੁਟੇਗਾ ਪਰਚਾ ਕਿੰਨੇ ਟਾਈਮ ਐਲੀਮੈਂਟਡ ਹੈਗਾ ਕਿ ਕਿੰਨੇ ਦਿਨ ਸੋ ਅੱਜ ਸਦੀ ਸਾਡੀ ਗੱਲ ਹੋਈ ਐ ਐਸਐਸਪੀ ਸਾਹਿਬ ਦੇ ਨਾਲ ਐਸਪੀਡੀ ਸਾਹਿਬ ਉੱਪਰ ਬੈਠੇ ਨੇ ਸਾਡੀ ਵੇਟ ਕਰ ਰਹੇ ਨੇ ਉਹਨਾਂ ਨਾਲ ਵੀ ਫੋਨ ਤੇ ਗੱਲ ਹੋਈ ਆ ਔਰ ਅਗਰ 4-5 ਦਿਨ ਦੇ ਵਿੱਚ ਵਿੱਚ ਜੇ ਪਰਚਾ ਦਰਜ ਨਹੀਂ ਹੁੰਦਾ ਇਹ ਬੰਦਾ ਫੜਿਆ ਨਹੀਂ ਜਾਂਦਾ ਫਿਰ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਏਗਾ ਧੰਨਵਾਦ